ਇਨਾ ਮਿਤੀ 9 11 25 ਨੂੰ ਐਸਆਈ ਸੁਖਰਾਜ ਜੀ ਉਹਨਾਂ ਨੂੰ ਸਿਗਨੇਚ ਮਿਲ ਕੇ ਦੋ ਨੌਜਵਾਨ ਜਿਹੜੇ ਓਡੀਸ਼ਾ ਦਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਰੈਕੀ ਕਰ ਰਹੇ ਨੇ ਵੀ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਵੇ ਚੌਕੀ ਠਾਣਿਆਂ ਤੇ ਉਸ ਬੰਦੀ ਸਿਗਨੇ ਦੇ ਫਰਮੇ ਦੇ ਆਧਾਰ ਤੇ ਇਹਨਾਂ ਵੱਲੋਂ ਐਫਆਈਆਰ ਨੰਬਰ 206 ਮਿਤੀ 9 11 25 ਅੰਡਰ ਸੈਕਸ਼ਨ 303 ਦੋ ਬੀਐਨਐਸ ਵਗੈਰਾ ਅਰਥਿਕ ਐਕਸਪਲੋਜਨ ਦਰਜ ਕਰਕੇ ਤਫਤੀਸ਼ ਕੀਤੀ ਦੌਰਾਨ ਇਹ ਚੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਬੀਰ ਸਿੰਘ ਰਜਸਗੀਰ ਸਿੰਘ ਦੋਵੇਂ ਪਿੰਡ ਪੁਰੀਆਂ ਦੇ ਨੇ ਇਹਨਾਂ ਨੂੰ ਉਹਲੇ ਆਪਣੇ ਇੰਡਰੀਆਂ ਦਾ ਰਿਟਰਨ ਨੂੰ ਕਾਬੂ ਕੀਤਾ ਤੇ ਇਹਨਾਂ ਪਰਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਹੈ ਮੋਟਰਸਾਈਕਲ ਚੋਰੀ ਕੀਤਾ ਹੈ ਬਰਾਮਦ ਕੀਤਾ ਉਹਨਾਂ ਹੀ ਅਸਈ ਵੱਲੋਂ ਮੌਕਾ ਦੇ ਗ੍ਰਾਹਣੇ ਪੁੱਛਗੇ ਸੀ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਗਵਾਨ ਤੇ ਮਨਿੰਦਰ ਰੋਬਿਲਾ ਜਿਹੜੇ ਐ ਐਕਟਰ ਜਿਹੜੇ ਇਹਨਾਂ ਦੇ ਨਾਲ ਤੇਰੇ ਦੇ ਸਬੰਧ ਨੇ ਇਹਨਾਂ ਨੂੰ ਜਿਹੜੀ ਉੱਥੇ ਹੁੰਦੀ ਆ ਪੈਸਾ ਵੀ ਹੁੰਦਾ ਇਹ ਸਬੰਧ ਵਿੱਚ ਉਹਨਾਂ ਅਵਾਰਦਾਤਾ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ ਪਰ ਚੰਗੀ ਕਿਸਮਤ ਹੈ ਕਿ ਇਹ ਪਹਿਲੋਂ ਹੀ ਕਾਬੂ ਆ ਗਏ ਕਾਰਵਾਈ ਇਹਨਾਂ ਨੂੰ ਅਰੈਸਟ ਪਾਈ ਇਹਨਾਂ ਦਾ ਕੋਰਟ ਚ ਪੇਸ਼ ਕਰਕੇ ਰਿਮਾਂਡ ਹਾਸ ਕੀਤਾ ਗਿਆ ਪੁੱਛ ਕੇ ਚੱਲ ਰਹੀ ਹੈ ਇਹ ਦੇ ਸਬੰਧ ਵਿੱਚ